ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਬਖਸ਼ ਕਰ ਰਿਹਾ ਪੰਜ ਪਾਤਸ਼ਾਹ ਦੋ ਸੌ ਅਠਾਸੀ ਅੰਕ ਤੇ। ਸਾਥ ਨ ਚਾਲੇ ਬਿਨ ਭਜਨ ਬਿਖਿਆ ਸਗਲੀ ਛਾਰੁ। ਨਾਮ ਤੋਂ ਬਿਨਾਂ ਕੋਈ ਨਾਲ ਜਾਣ ਵਾਲਾ ਨਹੀਂ ਆ। ਇੱਕ ਸਿਰਫ ਨਾਮ ਆ, ਜੋ ਦਿਖਦਾ ਇਹ ਸਾਰਾ ਕੂੜ ਆ। ਜੋ ਦਿਸੇ ਸਭ ਕੂੜ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਹੈ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣ, ਬੈਸਣ ਵੀ ਕੂੜ। ਇੱਕ ਨਾਮ ਆ ਜਿਹੜਾ ਕਿ ਦਿਖਦੇ ਨਹੀਂ, ਸੁਣਿਆ ਜਾ ਸਕਦਾ, ਜਿਹਦੇ ਨਾਲ ਆਪਾਂ ਜੁੜਨਾ ਕਿ ਮਾਲਕ ਬਖਸ਼ ਕਰਦੇ ਆ। ਮਨ ਤੂੰ ਜੋਤ ਸਰੂਪ ਆਪਣਾ ਮੂਲ ਪਹਿਚਾਣ, ਮਨ ਜੋਤ ਆ ਮਾਲਕ ਦੀ। ਮਨ ਮਾਲਕ ਦਾ ਬੱਚਾ, ਉਹਦੇ ਵਿੱਚੋਂ ਪ੍ਰਗਟ ਹੋਇਆ। ਜਿਹੜਾ ਸਾਰਾ ਦਿਖਦਾ ਵਾ ਇਹ ਇਹ ਉਹਦੀ ਛਾਇਆ ਵਾ ਸਾਰੀ। ਛਾਇਆ ਖੜ੍ਹਦੀ ਨਹੀਂ ਹੈਗੀ, ਪ੍ਰਕਾਸ਼ ਰੂਪ ਮਾਲਕ ਖੜ੍ਹਾ ਸਾਹਮਣੇ। ਹਰ ਹਰ ਨਾਮ ਕਮਾਵਣਾ ਨਾਨਕ ਇਹੋ ਧਨ ਸਾਰ। ਹਰੀ ਦੇ ਮਾਲਕ ਦੇ ਨਾਮ ਦੀ ਸਾਨੂੰ ਕਮਾਈ ਕਰਨੀ ਪੈਂਦੀ ਆ, ਉਹਦਾ ਨਾਮ ਨੂੰ ਸੁਣਨਾ ਪੈਂਦਾ। ਉਹ ਕਦ ਪ੍ਰਗਟ ਹੁੰਦਾ? ਅਸੀਂ ਤੁਰਦੇ ਫਿਰਦੇ ਗਿਆਨ ਲੈਂਦੇ ਹਾਂ ਗੁਰਬਾਣੀ ਤੋਂ, ਕਿਸੇ ਗੁਰੂ ਤੋਂ, ਸੰਤ ਤੋਂ, ਮਹਾਂਪੁਰਖ ਤੋਂ ਭੇਤ ਲੈਂਦੇ ਹਾਂ ਜਿਨ੍ਹਾਂ ਦਿਲ ਮਿਲਿਆ ਹੋਇਆ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਦੇ। ਇਹ ਜਿਹੜੀ ਕਮਾਈ ਹੁੰਦੀ ਆ ਸੰਤਾਂ ਦੇ ਹੱਥ 'ਚ ਹੁੰਦੀ ਆ। ਸੰਤ ਇਹਦਾ ਭੇਤ ਜਾਣਦੇ ਆ, ਸੰਤ ਦੱਸਦੇ ਆ ਵੀ ਜਿਹੜਾ ਧੰਨ ਆ ਇਹ ਸੰਤਾਂ ਨਾਲ ਰਲ ਕੇ ਵਿਚਾਰ ਹੁੰਦੀ ਆ। ਸੰਤ ਜਨਾ ਮਿਲ ਕਰੋ ਵਿਚਾਰ। ਉਹ ਫਿਰ ਦੱਸਦੇ ਤਰੀਕਾ, ਏਕ ਸਿਮਰ ਨਾਮ ਆਧਾਰ। ਵੀ ਇੱਕ ਨਾਮ ਆ ਜਿਹੜਾ ਦਿਖਦਾ ਨਹੀਂ, ਜਿਹਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਤ੍ਰੈ ਗੁਣ ਤੇ ਪ੍ਰਭ ਭੈਣਾ, ਜਿਸੇ ਬੁਝਾਵੇ ਨਾਨਕ ਜਿਸ ਸੋ ਪ੍ਰਸੰਨ, ਜਿਹਤੇ ਖੁਸ਼ ਹੁੰਦਾ, ਜਿਹਨੂੰ ਮੱਤ ਦਿੰਦਾ, ਉਹਦੀ ਮਨਸਾ ਪੂਰੀ ਕਰਦਾ। ਸੇਵਕ ਕੀ ਮਨਸਾ ਪੂਰੀ ਪਏ ਸਤਿਗੁਰ ਤੇ ਨਿਰਮਲ ਮਤ ਲਈ। ਸਤਿਗੁਰ ਤੋਂ। ਹੁਣ ਸਤਿਗੁਰ ਕਿਹੜਾ ਵਾ? ਦ੍ਰਿਸ਼ਟਮਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਅਸਤੂਰ ਅਸਤੂਰ ਰੂਪ ਵਿੱਚ।
ਖਾਲੀ ਖਲਾ ਦਿਖਦਾ ਆਪਾਂ ਨੂੰ ਸਤਿਗੁਰ, ਜਿਹਨੂੰ ਆਪਾਂ ਕਹਿੰਦੇ ਹਾਂ, ਸਾਨੂੰ ਕੋਈ ਦੀਂਹਦਾ ਤਾਂ ਹੈ ਨਹੀਂ। ਇਹ ਸਾਹਮਣੇ ਖਾਲੀ ਖਲਾ, ਇਹ ਸਦਾ ਸਥਿਰ ਰਹਿਣ ਵਾਲਾ ਸੋਨਾ, ਇਹ ਤੋਂ ਬਿਨਾਂ ਕੋਈ ਹੋਰ ਚੱਲ ਨਹੀਂ ਸਕਦਾ। ਕਹਿੰਦੇ ਅਵਰ ਉਪਾਵ ਸਭ ਮੀਤ ਵਿਸਾਰੋ। ਕਹਿੰਦਾ ਕਿਤਨੇ ਉਪਾਅ ਕਰ ਲੋ, ਉਹਨੇ ਮਾਲਕ ਨੂੰ ਆਪਣੇ ਕੋਲ ਵਿਸਾਰ ਦੇਣਾ। ਤਾਂ ਹੀ ਕਹਿੰਦਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਕੌਣ ਆ? ਮਾਲਕ, ਪਰਪੱਕ ਦਾ। ਕਦ ਬਣਦਾ? ਚਰਨ ਕਮਲ ਰਿੱਧ ਮੈਂ ਔਰ ਧਾਰੋ। ਜੇ ਅਸੀਂ ਹਿਰਦੇ ਵਿੱਚ ਉਹਦੇ ਚਰਨ ਵਸਾ ਲਏ ਮਾਲਕ ਦੇ, ਉਹਦੀ ਆਵਾਜ਼ ਕਿਹੜੀ ਆਵਾਜ਼? ਕਰ ਕਰ ਤਾਲ ਪਖਾਵੋ ਨੈਣੋ, ਮਾਥੇ ਵੱਜੇ ਰਬਾਬਾ, ਕਰਨ ਮਧੂ ਬਾਂਸਰੀ ਵਾਜੇ, ਜੀਵਾ ਤਨ ਗਾਜਾ। ਨਿਰਤ ਕਰੇ ਕਰ ਮਨੂਆ ਨਾਚੇ, ਆਣੀ ਕੁੰਗਰ ਸਾਜਾ। ਰਾਮ ਕੋ ਨਿਰਤਕਾਰੀ ਪੇਖੇ ਪੇਖਣ ਹਾਰ ਦਿਆਲਾ ਜੇਤਾ ਸਾਜ ਸੰਘਾਰੀ। ਜਿਹੜਾ ਉਹ ਸ਼ਬਦ ਆ ਉਹ ਸੱਚ ਆ, ਬਾਕੀ ਦਾ ਜਿਹਦੇ ਨਾਲ ਅਸੀਂ ਜੁੜੇ ਹੋਏ ਆ ਉਹ ਸਭ ਝੂਠ ਆ। ਕੀ ਕਹਿੰਦਾ ਮਾਲਕ? ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੇ ਮੂਰਖ ਮਨਾ। ਮੈਂ ਕਿੰਨਾ ਨਾਲ ਤੇ ਲਿਪਟਿਆ ਹੋਇਆ, ਉਹਨਾਂ ਨੇ ਤੇਰੇ ਨਾਲ ਨਹੀਂ ਜਾਣਾ। ਉਹ ਕਿਹੜੇ ਆ? ਸਤ ਮੀਤ ਕੁਟੰਬ ਅਰ ਬਨਤਾ, ਵੀ ਧੀਆਂ ਪੁੱਤ ਘਰ ਵਾਲੇ ਪਰਿਵਾਰ ਸਾਰਾ ਰਿਸ਼ਤੇਦਾਰ ਨਾਲ ਨਹੀਂ ਜਾਣਾ ਜਿਹਨੇ ਖਾਤਰ ਤੂੰ ਠੱਗੀਆਂ ਮਾਰਦਾ। ਇਨ ਤੇ ਕਹੋ ਤੁਮ ਕਵਨ ਸਨਾਤਾ। ਕਹਿੰਦਾ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ। ਰਾਜ ਰੰਗ ਮਾਇਆ ਵਸਤਾਰੇ, ਸਾਰੇ ਮਾਇਆ ਦੇ ਵਸਤਾਰੀ ਆ, ਮਾਇਆ ਫਸੇ ਹੋਏ ਆ। ਇਨ ਤੇ ਕਹੂੰ ਕਵਨ ਛੁਟਕਾਰ, ਤੂੰ ਇਹ ਤੇ ਇਹਨਾਂ ਤੋਂ ਕੀ ਛੁਟਕਾਰਾ ਪਵਾ ਸਕਦਾ? ਘੋੜੇ ਆ, ਹਾਥੀ ਆ, ਇਹ ਸਾਰਾ ਝੂਠਾ ਪਸਾਰਾ ਵਾ। ਜਿਹਨੇ ਦਿੱਤੇ ਆ ਉਹਨੂੰ ਭੁੱਲ ਗਏ। ਤਾਂ ਇਹਦੇ ਮਾਲਕ ਕਹਿੰਦੇ ਨਾ, ਹੱਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ। ਵੀ ਇਹ ਹਾਥੀ ਘੋੜੇ ਸਾਰੇ ਝੂਠੇ ਆ। ਜੇ ਆਪਣਾ ਸਵਾਸ ਨਿਕਲ ਗਿਆ ਸਾਰੇ ਖਤਮ। ਜਿਨ ਦੀਏ ਤਿਸ ਬੁਝੇ ਨਾ ਬਗਾਨਾ, ਜਿਹਨੂੰ ਦਿੱਤੇ ਆ ਉਹਨੂੰ ਤੂੰ ਬਗਾਨਾ ਬਣਾ ਲਾ, ਪੁੱਛਿਆ ਨਹੀਂ ਹੈਗਾ। ਨਾਮ ਸਾਰ ਨਾਨਕ ਪਛਤਾਨਾ। ਇਹਨੇ ਮਾਲਕ ਨੇ ਤੈਨੂੰ ਐਸ ਪ੍ਰਸਤ ਕਰਨ ਲਈ ਦਿੱਤੇ ਸੀ, ਪਰ ਤੂੰ ਉਹਨਾਂ ਨੂੰ ਮਾਲਕ ਨੂੰ ਭੁੱਲ ਕੇ ਇਹਨਾਂ ਨਾਲ ਪਿਆਰ ਪਾ ਲਿਆ। ਕਹਿੰਦੇ ਹਾਲੇ ਵੀ ਕੁਛ ਨਹੀਂ ਵਿਗੜਿਆ ਹੈਗਾ। ਗੁਰ ਕੀ ਮੱਤ ਤੂੰ ਲੈ ਇਆਨੇ, ਬਈ ਗੁਰੂ ਦੀ ਮੱਤ ਲੈ ਲਾ, ਭਗਤ ਬਿਨਾਂ ਬਹੁਤ ਡੁੱਬੇ ਸਿਆਣੇ। ਕਿਉਂ ਮਾਲਕ ਨੇ ਸੋਚ ਆ ਜਿਹੜੀ ਹੈ ਨਾ, ਆਪਦੀ ਸੋਚ ਉਹ ਹਰਾ ਦਿੰਦੀ ਆ।
ਹਰ ਕੀ ਭਗਤ ਕਰੋ ਮਨ ਮੀਤ, ਜਿਹੜੀ ਹਰੀ ਦੀ ਭਗਤੀ ਆ ਉਹ ਮਨ ਦੇ ਵਿੱਚ ਵਸਾ ਲਓ। ਨਿਰਮਲ ਹੋਏ ਤੁਮਾਰੋ ਚੀਤ। ਜਿਹੜੇ ਚਿੱਤੀ ਕਰਦੇ ਫਿਰਦੇ ਆ ਨਾ, ਤਾਂ ਕਹਿੰਦਾ ਵਾਹਿਗੁਰੂ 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 ਚਿੱਤ ਆਵੇ। ਫਿਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਵੇਂ ਚਿੱਤ ਜਾਵੇ? ਚਰਨ ਕਮਲੋ ਰੱਖੋ ਮਨ ਚੀਤ। ਕਹਿੰਦੇ ਜਿਹੜਾ ਮਨ ਆ ਉਹਨੂੰ ਜਿਹੜੇ ਤੁਹਾਡੇ ਅੰਦਰ ਆਵਾਜ਼ ਚੱਲ ਰਹੀ ਆ, ਸਾਹ ਸਾਹ ਦੀ ਆਵਾਜ਼ ਚੱਲ ਰਹੀ ਆ, ਸਿਹਤ ਹੁਣ ਚੱਲ ਰਹੀ ਆ, ਸਭ ਚੱਲ ਰਹੇ ਆ, ਉਹਨਾਂ 'ਤੇ ਧਿਆਨ ਲਾ ਲਾ। ਉਹਨਾਂ ਨਾਲ ਧਿਆਨ ਲੱਗੇ ਤੇ ਸਾਡੀ ਜਨਮ ਜਨਮ ਮੈਲ ਕੱਟੀ ਜਾਣੀ ਆ। ਜਨਮ ਜਨਮ ਕੇ ਖਿਲ ਵਿਖ ਜਾਏ, ਫਿਰ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ। ਫਿਰ ਆਪ ਜਪੋ, ਅਵਰਾ ਨਾਮ ਜਪਾਵੋ, ਫਿਰ ਲੋਕਾਂ ਨੂੰ ਦੱਸੋ। ਸੁਨਤ ਕਹਿਤ ਰਹਿਤ ਗਤ ਪਾਵੋ, ਇਹ ਰਹਿਤ ਆ, ਕੱਪੜੇ ਰਹਿਤ ਨਹੀਂ ਹੈਗੀ, ਮਨ ਦੀ ਰਹਿਤ ਆ। ਸਾਰ ਪੁੱਤ ਸਤ ਹਰ ਕੋ ਨਾਉ। ਮੇਰੇ ਮਾਲਕ ਦੀ ਆਵਾਜ਼ ਆ, ਹਰੀ ਦਾ ਨਾਮ ਆ, ਉਹ ਸਦਾ ਅਟਲ ਰਹਿਣ ਵਾਲਾ। ਸਹਿ ਸੁਭਾਇ ਨਾਨਕ ਗੁਣ ਗਾਓ, ਸਹਿ ਸੁਭਾਅ ਵਿੱਚ ਗੁਣ ਚੱਲਦੇ ਆ। ਜਦ ਪਤਾ ਲੱਗ ਗਿਆ ਉਹਨਾਂ ਨਾਮ ਦੇ ਨਾਲ ਸਾਡੇ ਮਨ ਦੀ ਮੈਲ ਲਹਿਣੀ ਆ। ਗੁਣ ਗਾਵ ਤੇਰੀ ਉਤਰਸ ਮੈਲ, ਦਿਨ ਦੇ ਵਿੱਚ ਨਾਲੇ ਕਰਮ ਨਾਲੇ ਧਰਮ ਨਾਲੇ ਉਹਨਾਂ ਗੀਤ ਗਾਉਣੇ ਆ ਮਾਲਕ ਦੇ, ਉਹ ਦਰਗਾਹ ਪ੍ਰਵਾਨ ਹੈ। ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਪੜ੍ਹ ਕੇ ਵਿਚਾਰ ਕਰਦੇ ਹਾਂ, ਫਿਰ ਪ੍ਰਵਾਨ। ਜੇ ਇਕੱਲੀ ਪੜ੍ਹਦੇ ਹਾਂ ਫਿਰ ਪ੍ਰਵਾਨ ਨਹੀਂ ਹੈਗੀ। ਫਿਰ ਤਾਂ ਮਾਲਕ ਕਹਿੰਦਾ ਮਨਮੁਖ ਪੜ੍ਹੇ ਬਿਧ ਨਾ ਜਾਣੇ, ਨਾਮ ਨਾ ਬੁੱਝੇ ਭਰਮ ਭੁਲਾਣੇ, ਲੈ ਕੇ ਵਾਢੀ ਦੇਣ ਗਏ ਦੁਰੰਤ ਗਲ ਫਾਹੇ। ਜੇ ਅਸੀਂ ਉਹ ਪੜ੍ਹ ਕੇ ਵਿਚਾਰਦੇ ਹਾਂ ਫਿਰ ਤਾਂ ਨਹੀਂ ਤਾਂ ਅਸੀਂ ਇਹ ਇੱਕ ਮਤਲਬ ਇੱਕ ਕਾਰ ਬਣਾ ਲਈ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ। ਅਸੀਂ ਪੜ੍ਹ ਤੱਕ ਨਾ, ਜੇ ਸਾਨੂੰ ਮਾਲਕ ਕਹਿੰਦੇ ਆ ਪੜ੍ਹਿਆ ਮੈਂ ਤੇਰਾ ਪੁੱਛੋਗੇ ਨਹੀਂ ਜਾਏ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਕਹਿੰਦਾ ਪਾਠ ਪੜ੍ਹਨਾ, ਉਹਨਾਂ ਨੂੰ ਫਿਰ ਬੋਲਣਾ ਵਿਚਾਰਨਾ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਮਲ ਭੁੰਗਮ ਸਾਧੇ, ਪੰਜ ਜਨਾਂ ਸੰਗ ਨਾ ਸੁੱਟ ਕੇ। ਕਹਿੰਦਾ ਪੰਜਾਂ ਦਾ ਸੰਗ ਨਹੀਂ ਸੁੱਟਿਆ, ਪੜ੍ਹ ਜ਼ਰੂਰ ਲਿਆ, ਉਹਨਾਂ ਤੁਹਾਨੂੰ ਆਪਦਾ ਬਣਾ ਲਿਆ। ਕਿਉਂ? ਤੁਹਾਨੂੰ ਗੁਰਬਾਣੀ ਨਾਲ ਜੋੜਤਾ ਬਈ ਉਹਨੂੰ ਪਤਾ ਬਈ ਇਹ ਮਾਲਕ ਆ, ਮਾਲਕ ਤੇ ਬੜਾ ਜ਼ੋਰ ਨਹੀਂ ਪਾ ਸਕਦੇ, ਬੱਚਾ ਮਾਲਕ ਦਾ, ਵੀ ਸਾਡੇ ਫਿਰ ਸਖਤਾਈ ਹੋਊਗੀ, ਫਿਰ ਬੱਚਾ ਆਪਣੇ ਆਪ ਜਾਂਦਾ ਉੱਥੇ।
ਨਿਵਲ ਭੁੰਗਮ ਸਾਧੇ ਪੰਚ ਜਨਾ ਸੰਗ ਨਾ ਸੁੱਟ ਕਿਓ, ਅਹੋਂ ਬੁੱਧ ਬਾਧੇ ਪਿਆਰੇ ਇਨ ਬਿਧ ਮਿਲਣਾ ਜਾਈ। ਕਹਿੰਦਾ ਇਹਨਾਂ ਮਿਲ ਨਹੀਂ ਸਕਦਾ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਸੱਚੇ ਬਾਤ ਦੱਸੋ ਫਿਰ ਅਸੀਂ ਕਿਵੇਂ ਕਰੀਏ? ਕਹਿੰਦਾ ਜਿਹੜਾ ਵਿਦਿਆ ਵਿਚਾਰ ਨਹੀਂ ਕਰਦਾ ਕਸੋ ਕਿ ਪੜ੍ਹੀਏ ਗਿਆਨ। ਅਸੀਂ ਬਾਣੀ ਪੜ੍ਹਨੀ ਆ, ਉਹਨੂੰ ਵਿਚਾਰ ਕੇ ਜਿੱਥੇ ਹੁਣ ਕਹਿੰਦੇ ਉਹ ਦੱਸਣ ਜਾਣਾ ਪਤੇ। ਜਿਵੇਂ ਕਹਿੰਦੇ ਰਾਮ ਰਾਮ ਸਭ ਕੋ ਕਹੇ ਕਹਿਆ ਰਾਮ ਨਾ ਹੋਏ, ਗੁਰ ਪ੍ਰਸਾਦੀ ਰਾਮ ਮਨ ਵਸੇ, ਤਰੀਕਾ ਜੁਗਤੀ ਦੁਆਰਾ ਤਾਂ ਫਲ ਪਾਵੇ ਕੋਇ। ਸੋਭਾ ਤੇ ਨਾਮ ਦੀ ਇੱਥੇ ਕਲਯੁਗ ਵਿੱਚ ਆਨੰਦ ਸਦਾ। ਜਦੋਂ ਉਹਦੀ ਦ੍ਰਿਸ਼ਟੀ ਪੈ ਜਾਂਦੀ ਆ ਮਾਲਕ ਦੀ, ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੇ ਬਿਰਲਾ ਕੋਏ। ਉਹਨੇ ਦੱਸਤਾ ਤਰੀਕਾ ਵੀ ਜਦ ਉਹਦੀ ਮਾਲਕ ਦੀ ਦ੍ਰਿਸ਼ਟੀ ਪੈਂਦੀ ਆ, ਦ੍ਰਿਸ਼ਟੀ ਨਾਲ ਤੁਹਾਡੇ ਅੰਦਰ ਹਰ ਰਸ ਆਉਂਦਾ। ਜਿੱਥੇ ਬਾਣੀ ਨੇ ਕਿਹਾ ਜੇ ਰਸ ਨਹੀਂ ਆਇਆ ਤਾਂ ਅਸੀਂ ਤ੍ਰਿਗੁਣ ਵਿੱਚ ਹਾਂ। ਜਿਹਨਾਂ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗਣ ਜਾਂ ਪਾਸ। ਫਿਰ ਕਹਿੰਦਾ ਬਿਰਲੇ ਆ ਜਿਨ ਚਾਖਿਆ ਸੇ ਜਨ ਤ੍ਰਿਪਤਾਨ, ਜਿਨ੍ਹਾਂ ਨੇ ਪੀਤਾ ਉਹਨੇ ਦੱਸਿਆ ਵੀ ਅੰਦਰ ਰਸ ਆ। ਪੂਰਨ ਪੁਰਖ ਨਹੀਂ ਡਰਾਨੇ, ਫਿਰ ਉਹ ਡੋਲਦੇ ਨਹੀਂ ਹੈਗੇ। ਚਾਅ ਉੱਠਦਾ ਸੋਬਰ ਪਰੇ ਪ੍ਰੇਮ ਰਸ ਚਾਓ। ਜਿਵੇਂ ਮਾਤਾ ਦੇ ਬੱਚਾ ਗੋਦ ਵਿੱਚ ਬੈਠ ਕੇ ਮਾਤਾ ਦੁੱਧ ਚੁੰਗਦਾ, ਇਸੇ ਤਰ੍ਹਾਂ ਅਸੀਂ ਮਾਲਕ ਦੇ ਚਰਨਾਂ 'ਚ ਬੈਠ ਕੇ ਉੱਥੇ ਰਸ ਲੈਣਾ। ਜਿਹਨੂੰ ਕਹਿੰਦਾ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਫਿਰ ਉਹਦੀ ਪੈਜ ਕੌਣ ਰੱਖਦਾ? ਮਾਲਕ ਆਪ। ਤਾਂ ਹੀ ਤਾਂ ਕਹਿੰਦੇ ਆ ਨਾ ਮਾਲਕ। ਪਰੇ ਸਰਨ ਆਨ ਸਭ ਤਿਆਗ, ਜਿਹੜੀ ਪਰਾਈ ਸਰਨ ਆ ਉਹਨੂੰ ਤਿਆਗ ਦੇ। ਫਿਰ ਕਿੱਥੇ ਲਾਉਣੇ ਆ? ਅੰਤਰ ਪ੍ਰਗਾਸ ਅੰਦਰ ਲਿਵ ਲਾਗ, ਅੰਦਰ ਹਿਰਦੇ ਵਿੱਚ। ਹਿਰਦਾ ਕੀ ਆ? ਮਾਲਕ ਦੀ ਆਵਾਜ਼ ਆ। ਮਨ ਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁੱਖ ਹੋਏ। ਫਿਰ ਉਹਨੂੰ ਸੁੱਖ ਸੁੱਖ ਮਿਲਣਾ। ਜਦ ਸੁੱਖ ਮਿਲਿਆ ਫਿਰ ਸਾਡੇ ਅੰਦਰ ਜਿਹੜਾ ਠੰਡਾ ਹੋ ਜਾਂਦਾ। ਕਹਿੰਦਾ ਇਹਨੂੰ ਵਿਚਾਰ ਕੇ ਦੇਖੋ। ਕਹਿੰਦਾ ਜਦ ਵਿਚਾਰ ਕੇ ਦੇਖਿਆ ਪਤਾ ਲੱਗ ਗਿਆ, ਅਨਕ ਪਾਵਨ ਸੁੱਟਣ ਹਾਰੇ ਸਿਮਰਤ ਸ਼ਾਸਤਰ ਵੇਦ ਵਿਚਾਰੇ। ਵੇਦ ਵਿਚਾਰ ਕੇ ਦੇਖਿਆ ਵੀ ਹੋਰ ਉਪਾਅ ਨਾਲ ਨਹੀਂ ਸੁੱਟ ਸਕਦਾ ਕੋਈ ਅਸੀਂ। ਅਨਕ ਅਨੇਕ ਉਪਾਅ ਦੇ ਨਾਲ ਨਹੀਂ ਸੁੱਟ ਨਹੀਂ ਸਕਦੇ, ਇੱਕ ਹੀ ਉਪਾਅ ਆ। ਅਨਕ ਪਾਵ ਨਾਲ ਸੁੱਟਣ ਹਾਰੇ ਸਿਮਰਤ ਸ਼ਾਸਤਰ ਵੇਦ ਵਿਚਾਰੇ। ਜੇ ਅਸੀਂ ਵਿਚਾਰ ਕੇ ਦੇਖਿਆ, ਹਰ ਕੀ ਭਗਤ ਕਰੋ ਮਨ ਲਾਏ। ਕਹਿੰਦੇ ਹਰੀ ਦੀ ਭਗਤੀ ਮਨ ਲਾ ਕੇ ਕਰੋ।
ਮਨ ਬਾਂਸਤ ਨਾਨਕ ਫਲ ਪਾਏ, ਫੇਰ ਪੈ ਜਾਂਦਾ। ਜਦ ਅਸੀਂ ਹਰੀ ਦੀ ਭਗਤੀ ਮਨ ਲਾ ਕੇ ਕਰਦੇ ਹਾਂ, ਫਿਰ ਸਾਡੇ ਤੇ ਮਾਲਕ ਖੁਸ਼ ਹੁੰਦਾ, ਪਿਆਰ ਪੈਂਦਾ, ਭਾਵਨਾ ਪੈਂਦੀ, ਫਿਰ ਸਾਧੂ ਦਾ ਅਵਸਥਾ ਮਿਲਦੀ ਆ। ਕੀ ਕਹਿੰਦੇ ਆ? ਸੋ ਸੁਖ ਸਾਧੂ ਸੰਗ ਪ੍ਰੀਤ। ਫਿਰ ਉਹ ਭਲੀ ਕਰਦਾ, ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ। ਉਹ ਹਰੀ ਦੇ ਚਰਨਾਂ 'ਚ ਹੀ ਆ। ਫਿਰ ਉਹਨੂੰ ਦ੍ਰਿੜ ਕਰਦਾ, ਦ੍ਰਿੜ ਕਰ ਗੋ ਨਾਮ ਹਰ ਬਤ। ਉਹਦੇ ਉੱਪਰ ਧਿਆਨ ਲਾ ਕੇ ਸੇਵਾ ਕਰਦਾ, ਸੇਵਕ ਕੀ ਮਨਸਾ ਪੂਰੀ, ਫਿਰ ਮਾਲਕ ਉਹਦੀ ਮਨਸਾ ਪੂਰੀ ਕਰ ਦਿੰਦਾ, ਆਸ ਪੂਰੀ ਕਰ ਦਿੰਦਾ। ਫਿਰ ਸਤਿਗੁਰੂ ਤੋਂ ਮੱਤ ਮਿਲਦੀ ਆ, ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਜਨ ਕੋ ਪ੍ਰਭ ਹੋਇਓ ਦਿਆਲ, ਜਾਂ ਮਾਲਕ ਖੁਸ਼ ਹੋ ਗਿਆ। ਸੇਵਕ ਕੀਨੋ ਸਦਾ ਨਿਹਾਲ, ਫਿਰ ਸੇਵਕ ਨੂੰ ਨਿਹਾਲ ਕਰਤਾ। ਕਿਵੇਂ ਕੀਤਾ? ਬੰਧਨ ਤੋਂ ਮੁਕਤ ਕਰਤਾ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੁੱਖ ਭਰਮ ਗਿਆ। ਜਨਮ ਤੇ ਮਰਨ ਦਾ ਜਿਹੜਾ ਪਾਪ ਪੁੰਨ ਸੀ, ਦੋਨੇ ਭਰਾ ਸੀਗੇ, ਇਹ ਸ੍ਰਿਸ਼ਟੀ ਸਾਜਦੇ ਸੀ, ਉਹ ਖਤਮ ਕਰਤੇ। ਇਹਨਾਂ ਡਿਊਟੀ ਆ ਪਾਪ ਪੁੰਨ ਦੀ, ਭਰਮ ਭੱਜ ਗਿਆ। ਇਸ ਪੁੰਨੀ ਸਰਧਾ ਸਭ ਪੂਰੀ, ਰੱਬ ਰਿਆ ਸਦ ਸੰਗ ਹਜ਼ੂਰੀ। ਫਿਰ ਮਾਲਕ ਦੇ ਨਾਲ ਹੀ ਸਦਾ ਹਰ ਵਕਤ। ਜੀ ਕਹਿੰਦੇ ਆ ਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਪਾ ਲਿਆ, ਸਰੀਰ ਮੰਨ ਗਿਆ। ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵੱਜੀਆਂ ਬਾਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਭ ਤਾਂ ਗਾਓ ਹਰੀ ਕੇਰਾ ਮਨ ਜਿਨੀ ਵਸਾਇਆ, ਜਿਨ੍ਹਾਂ ਨੇ ਮਨ ਵਿੱਚ ਵਸਾਇਆ ਉਹਨੂੰ ਕਹਿੰਦੇ ਆ। ਕਹੇ ਨਾਨਕ ਆਨੰਦ ਹੋਊਗਾ ਸਤਿਗੁਰ ਮੈਂ ਪਾਇਆ। ਫਿਰ ਕਹਿੰਦਾ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਵੀ ਸਦਾ ਨਾਲ ਰਹਿ। ਇਹ ਮਨ ਮੇਰਿਆ ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਰ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵੀ ਤਾਂ ਗਿਆ ਵੀ ਮਾਲਕ ਦੇ ਘਰ ਤਾਂ ਬਹੁਤ ਕਰ, ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਘਰ ਤਾਂ ਤੇਰੇ ਸਭ ਕੁਝ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਕਰੇ, ਫਿਰ ਕਦੇ ਵਿਸਰਦਾ ਨਹੀਂ ਹੈਗਾ।
ਕਿਉਂ? ਸੋ ਕਿਉ ਬਿਸਰੇ ਜਿਨ ਸਭ ਕਿਛ ਦੀਆ। ਜਦ ਅਸੀਂ ਉਹਦਾ ਜਿਹੜਾ ਅਸੂਲ ਆ, ਅਸੀਂ ਉਹਦੀ ਨੌਕਰੀ ਕਰਨ ਲੱਗ ਗਏ, ਚਾਕਰੀ ਕਰਨ ਲੱਗ ਗਏ, ਸੋਈ ਚਾਕਰ ਜੋ ਸਹਿਜ ਰਿਹਾ ਸਮਾਜ ਸਹਿਜ ਬੈਠਣ ਲੱਗ ਗਏ, ਮਾਲਕ ਕਿਰਪਾ ਕਰਨ ਲੱਗਾ। ਸੋ ਕਿਉ ਬਿਸਰੇ ਜੇ ਜੀਵਨ ਜੀਆ, ਉਹਨੇ ਜੀਵਨ ਦਿੱਤਾ। ਸੋ ਕਿਉ ਬਿਸਰੇ ਜੇ ਅਗਨ ਮੈਂ ਰਾਖੇ, ਉਹ ਮਾਤਾ ਦੇ ਗਰਭ ਵਿੱਚ ਅਗਨ ਵਿੱਚ ਰੱਖ ਸਕਦਾ। ਸਾਡਾ ਸਾਥੀ ਬਣ ਗਿਆ। ਜੇ ਕਹਿੰਦਾ ਸੁਣ ਯਾਰ ਹਮਾਰੇ ਸੱਜਣ ਕਰੋ ਬਨੰਤੀ ਆ। ਗੁਰ ਪ੍ਰਸਾਦ ਕੋ ਬਿਰਲਾ ਲੱਖ ਕੇ ਬਿਰਲਾ ਬਿਰਲਾ ਆਇਆ, ਉਹਨੇ ਸਮਝਿਆ। ਸੋ ਕਿਉ ਬਿਸਰੇ ਜੇ ਬਿੱਖ ਤੇ ਕੱਢੇ, ਬਿੱਖ ਜ਼ਹਿਰ ਚੋਂ ਕੱਢਿਆ, ਜ਼ਹਿਰ ਕੀ ਆ? ਤ੍ਰੈ ਗੁਣ। ਤਮੋ ਹਟ ਵੀ ਜ਼ਹਿਰ ਦਾ ਹੱਟ ਆ, ਰਜੋ ਹਟ ਅਗਨ ਦਾ ਹੱਟ ਆ, ਸਤੋ ਹਟ ਸੁੱਖ ਦਾ ਹੱਟ ਆ, ਜਿਹੜੇ ਸਾਰੇ ਭਵ ਸਾਗਰ ਬਣ ਜਾਂਦਾ, ਜਿੱਥੋਂ ਸਾਨੂੰ ਨਿਕਲਣਾ ਮੁਸ਼ਕਲ ਹੋ ਜਾਂਦਾ। ਜਾਂ ਫਿਰ ਸਾਨੂੰ ਮਾਲਕ ਕੱਢਦਾ ਵਾ, ਜੇ ਮਾਤਾ ਦੇ ਗਰਭ ਦੇ ਵਿੱਚ ਨਾਮ ਰਾਹੀਂ ਕੱਢਿਆ ਸੀ, ਉਹ ਸੁਣਾ ਸੁਣਾ ਕੇ ਅਗਨ ਦੇ ਵਿੱਚੋਂ। ਦੇਖੋ ਉੱਥੇ ਮਾਤਾ ਦਾ ਰਕਤ, ਪਿਤਾ ਦਾ ਬਿੰਦ, ਦੋਹਾਂ ਨੂੰ ਬਣਾ ਕੇ ਮਾਲਕ ਨੇ ਹੱਡੀਆਂ ਬਣਾਈਆਂ, ਰਕਤ ਖੂਨ ਤਿਆਰ ਕੀਤਾ, ਸਾਰੇ ਪੋਟੇ ਤਿਆਰ ਕੀਤੇ। ਉਹਦੇ ਲੋ ਕਿੰਨੀ ਗਰਮੈਸ਼ ਹੋਊਗੀ ਉੱਥੇ, ਕਿਹੜੇ ਹਿਸਾਬ ਨਾਲ ਮਾਲਕ ਬਣਾ ਰਿਹਾ। ਫਿਰ ਕਹਿੰਦਾ ਜਨਮ ਜਨਮ ਕਾ ਟੂਟਾ ਗਾਂਢੇ, ਜਨਮ ਦੇ ਵਿਛੜੇ ਸਾਨੂੰ ਮਾਲਕ ਨੇ ਆਪ ਜੋੜ ਲਿਆ ਕੇ ਪ੍ਰਭ ਡੋਰੀ ਹੱਥ ਮਾਰੇ। ਅਚਾਨਕ ਅਸੀਂ ਚਿੰਤਾ ਲਾਈ ਬੈਠੇ ਹਾਂ। ਜੈ ਏਕ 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 ਭਗਵੰਤਾ ਮਾਲਕ ਏਕਾ, ਤੋ ਕੌਣ ਅਚਿੰਤ ਕਿਸ ਲਾਗੇ ਚਿੰਤਾ। ਵੀ ਤੁਸੀਂ ਫਿਕਰ ਕਿਉਂ ਕਰਦੇ ਹੋ? ਉਸ ਨੂੰ ਕਥਾ ਵੀ ਸੁਣਾਉਂਦਾ, ਸੁਣਦਾ ਵੀ ਆਪ ਆ, ਬੈਠਾ ਵੀ ਆਪ ਆ, ਸਭ ਕੁ ਆਪ ਕਰ ਰਿਹਾ। ਜੈ ਆਪਣ ਆਪ ਆਪੇ ਪਤਿਆਰਾ, ਆਪੇ ਆਪਣੇ ਦੇ ਪਰਚੇ ਪਾਇਆ ਦਾ। ਸਾਡੇ ਕੀ ਕਸੂਰ ਆ? ਅਸੀਂ ਤਨ ਮਨ ਧਨ ਦਿੰਦੇ ਨਹੀਂ ਹੈਗੇ, ਕਿਉਂ ਸਾਡਾ ਕੁਛ ਵੀ ਨਹੀਂ ਗਾ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਤੁਝ ਤੁਝ ਸੌਂਪਤੇ ਕੇ ਲਾਗੇ ਮੇਰਾ। ਤੈ ਕੌਣ ਕਥੇ ਕੌਣ ਸੁਣਨੇ ਹਾਰਾ, ਕਥਿਆ ਵੀ ਉਹ ਆਪ ਕਰਦਾ। ਹਰ ਕੀ ਕਥਾ ਅਨਾਹਦ ਬਾਣੀ, ਸੁਣਦਾ ਵੀ ਆਪ ਆ। ਸੁਣਤੇ ਪੁਨੀਤ ਕਹਤੇ ਸਤਿਗੁਰ ਰਿਆ ਪਰ ਸਭ ਕੁਝ ਆਪ ਕਰ ਰਿਹਾ। ਸਮਾਧੀ ਲਾਈ ਵੀ ਆ ਬੈਠਾ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਫਿਰ ਜਾਪ। ਜਾਪ ਵੀ ਆਪ ਕਰਦਾ, ਸੁਣਦਾ ਵੀ ਆਪ। ਅਸੀਂ ਕਿਉਂ ਫਿਰ ਫਿਕਰ ਕਰੀਏ?
ਸਾਡੇ ਇੱਥੇ ਹੈ ਹੀ ਨਹੀਂ ਕੁਛ। ਅਸੀਂ ਤਾਂ ਇੱਕ ਨੌਕਰ ਬਣ ਕੇ ਆਏ ਹਾਂ। ਨੌਕਰ ਦਾ ਕੀ ਹੁੰਦਾ? ਜੇ ਆਪਾਂ ਦੁਨਿਆਵੀ ਵਿੱਚ ਕੋਈ ਨੌਕਰ ਰੱਖਦੇ ਹਾਂ, ਉਹਨੂੰ ਜਦ ਮਰਜ਼ੀ ਕੱਢ ਦਈਏ। ਇਹ ਜਿਹੜਾ ਸਰੀਰ ਆ, ਇਹ ਮਾਲਕ ਦਾ, ਖੇਤ ਖਸਮ ਦਾ, ਨੌ ਰਾਖਾ ਉੱਠ ਜਾਏ। ਅਸੀਂ ਚਾਕਰ ਬਣ ਕੇ ਆਏ ਹਾਂ। ਅਸੀਂ ਚਾਕਰ ਦੇ ਬਜਾਏ ਅਸੀਂ ਮਾਲਕ ਬਣ ਗਏ ਵੀ ਸਾਡਾ ਖੇਤ ਆ। ਅਸੀਂ ਮਾਲਕ ਦੀ ਜੋਤ ਸੀਗੇ, ਉਹਦੇ ਵਿੱਚ ਸਮਾਉਣਾ ਸੀਗਾ। ਜੈ ਜੋਤ ਸਰੂਪੀ ਜੋਤ ਸੰਗ ਸਮਾਵੇ, ਤੈ ਕਿਸੇ ਭੂਖ ਕਵਨ ਤ੍ਰਿਪਤਾਵੇ। ਫਿਰ ਭੁੱਖ ਤੋਂ ਉੱਪਰ ਉੱਠ ਖੜਦਾ, ਪਤਾ ਲੱਗ ਗਿਆ ਵੀ ਸਾਡਾ ਤਾਂ ਹੈ ਨਹੀਂ, ਜੋਤ ਉਹਦੀ ਆ। ਮਨ ਤੂੰ ਜੋਤ ਸਰੂਪ ਆਪਣਾ ਮੂਲ ਪਹਿਚਾਣ। ਫਿਰ ਉਹਦਾ ਸੁਭਾਅ ਬਣ ਜਾਂਦਾ। ਜਦ ਉਹ ਮਾਲਕ ਦੇ ਦਰ 'ਤੇ ਨਾਮ ਜਪਦਾ, ਕਹਿੰਦੇ ਸਗਲ ਦੁੱਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਗੁਣ ਤਾਸ। ਹਰ ਵਕਤ ਦਾ ਨਾਮ ਸੁਣਦਾ, ਤੁਰਦਾ ਫਿਰਦਾ ਨੂੰ ਯਾਦ ਰੱਖਦਾ। ਫਿਰ ਅੰਦਰ ਪਿਆਰ ਉੱਠਦਾ, ਉਪਜੀ ਪ੍ਰੀਤ ਪ੍ਰੇਮ ਰਸ ਚਾਓ। ਇੱਕ ਪਿਆਰ ਜਿਹਦੇ ਕਹਿੰਦਾ ਮਨ ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਅਗੰਮ, ਅਗੰਮ ਨੂੰ ਸੁਣ ਲਿਆ, ਅਕਾਲ ਪੁਰਖ ਨੂੰ ਸੁਣ ਲਿਆ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਫਿਰ ਉੱਥੇ ਜਾ ਜਾਂਦੇ ਆ, ਫਿਰ ਸਾਨੂੰ ਚਾਅ ਚੜ੍ਹਦਾ। ਕੀ ਕਹਿੰਦੇ ਆ? ਮਨ ਤਨ ਅੰਤਰ ਇਹ ਸੁਆਉ, ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਤਨ ਅੰਤਰ ਅੰਦਰ ਇਹੀ ਸੁਆਉ। ਫਿਰ ਉਹ ਸੁਭਾਅ ਬਣ ਜਾਂਦਾ ਹਰ ਵਕਤ। ਉਸ ਵਿੱਚ ਸਾਨੂੰ ਜ਼ੋਰ ਹੀ ਲਾਉਣ ਨਹੀਂ ਪੈਂਦੀ, ਜ਼ੋਰ ਦੀ ਨਹੀਂ ਲੋੜ ਪੈਂਦੀ ਹੈਗੀ। ਆਪਣੇ ਆਪ ਨੇਤਰ ਪੇਖ ਦਰਸ ਸੁਖ ਹੋਏ। ਆਹ ਸਾਹਮਣੇ ਖਾਲੀ ਖਲਾ ਦੇਖੀ ਜਾਂਦੇ ਆ ਅਤੇ ਉੱਥੇ ਨੇਤਰਾਂ ਸੁੱਖ ਮਿਲਦਾ। ਮਨ ਵਿਕਸੇ ਸਾਧ ਚਰਨ ਧੋਏ। ਭਗਤ ਜਨਾਂ ਕੇ ਮਨ ਤਨ ਰੰਗ, ਬਿਰਲਾ ਕੋ ਪਾਵੇ ਸੰਗ। ਗੀਤ ਆ ਗਿਆ। ਏਕ ਬਸਤ ਦੀਜੇ ਕਰ ਮਾਇਆ, ਗੁਰ ਪ੍ਰਸਾਦ ਨਾਮ ਜਪ ਲਿਆ। ਇਸ ਤਰ੍ਹਾਂ ਅਕਾਲ ਪੁਰਖ ਦੇ ਦਰ 'ਤੇ ਆਪਾਂ ਬੇਨਤੀਆਂ ਕਰੀਏ, ਮਾਲਕ ਸਾਡੇ ਕਿਰਪਾ ਕਰੇ, ਸਾਨੂੰ ਇਸ ਨਰਕ ਦੇ ਵਿੱਚੋਂ ਕੱਢ ਲਵੇ ਅਤੇ ਆਪਦੇ ਨਾਲ ਜੋੜ ਲਵੇ। ਕਿਉਂ ਉਹ ਬਹੁਤ ਬੜਾ ਅਮੀਰ ਆ। ਜਬ ਹੋਤ ਪ੍ਰਭ ਕੇਵਲ ਧਨੀ, ਤਾ ਬੰਧ ਮੁਕਤ ਕਹੂੰ ਕਿਸ ਕੋ ਗਣੀ। ਕਹਿੰਦਾ ਉਹ ਆਪ ਅਮੀਰ ਆ। ਬੱਚਾ ਜਦ ਮਾਂ ਪਿਓ ਨੂੰ ਖੁਸ਼ ਕਰ ਲੈਂਦਾ, ਤ੍ਰੈ ਗੁਣ ਦੇ ਵਿੱਚ ਜੋ ਮਰਜ਼ੀ ਲਈ ਜਾਵੇ, ਫਿਰ ਉਹ ਲਿੱਤਾ ਲੇਖਾ ਨਹੀਂ ਪੁੱਛਦਾ। ਕੀ ਕਹਿੰਦੇ ਆ? ਤਬ ਚਿੱਤਰ ਗੁਪਤ ਕਿਸ ਪੁਸਤ ਲੇਖਾ, ਜਬ ਨਾਥ ਨਿਰੰਜਨ ਅਗੋਚਰ ਅਗਾਧੇ। ਜੇ ਅਸੀਂ ਮਾਲਕ ਦੇ ਚਰਨਾਂ ਨਾਲ ਜੁੜ ਗਏ, ਫਿਰ ਚਿੱਤਰ ਗੁਪਤ ਲੇਖਾ ਨਹੀਂ ਮੰਗਦੇ, ਲਿਖਦੇ ਨਹੀਂ ਹੈਗੇ।
ਤਾਂ ਇਹ ਕਹਿੰਦਾ ਚਿੱਤਰ ਗੁਪਤ ਕਾ ਲੇਖਾ ਫਾੜਿਆ ਜਮਦੂਤਾ ਕੁਛ ਨਾ ਚੱਲੀ। ਫਿਰ ਧਰਮ ਦਾ ਵੀ ਧਰਮ ਰਾਏ ਦਰ ਕਾਗਦ ਫਾੜੇ ਜਾਂ ਨਾਨਕ ਲੇਖਾ ਸਮਝਿਆ। ਫਿਰ ਉੱਥੇ ਕਹਿੰਦੇ ਆ, ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰਿ ਨਾਮ। ਸਿਮਰ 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 ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ। ਇਹ ਆ ਭਗਤੀ ਹੈ ਕਿ ਸਾਥ ਨਾ ਚੱਲੇ ਬਿਨ ਭਜਨ, ਵੇਖਿਆ ਸਗਲੀ ਸਾਰ। ਨਾਨਕ ਨਾਮ ਕਮਾਵਣਾ, ਹਰ ਹਰ ਨਾਮ ਕਮਾਵਣਾ ਨਾਨਕ ਕੇ ਤਨ ਸਾਰ। ਇਸ ਤਰ੍ਹਾਂ ਮਾਲਕ ਕਿਰਪਾ ਕਰੇ, ਸਾਰੇ ਮਾਲਕ ਦੇ ਚਰਨਾਂ 'ਚ ਬੈਠੋ। ਨਾਨਕ ਤੁਮਰੀ ਸਰਨ ਪੁਰਖ ਭਗਵਾਨ, ਉਹਦੇ ਚਰਨਾਂ 'ਚ ਸਰਬ ਬੈਕੁੰਠ ਮੁਕਤ ਮੁਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਸੀਂ ਉਹਦਾ ਬੈਠ ਕੇ ਮਾਲਕ ਦੇ ਗੁਣ ਗਾਈਏ, ਉਹਦੇ ਗੁਣਾਂ ਸੁਣੀਏ ਤੇ ਲੋਕ ਸੁਖੇ ਪਰਲੋਕ ਸੁਹੇਲੇ ਕਰੀਏ। ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀਡੀਓ ਆ Prabh Milne ka chao (Daad) ਵੱਲੋਂ, ਇਹਦੀ ਜੋ ਮੱਤ ਦਿੱਤੀ ਮਾਲਕ ਨੇ, ਉਸ ਮੱਤ ਦੇ ਆਧਾਰ ਨਾਲ ਬਖਸ਼ੀ ਆ। ਇਹ ਨਹੀਂ ਵੀ ਅਸੀਂ ਕਰ ਸਕਦਾ, ਬੜੇ ਡੂੰਘੇ ਕਥਾਵਾਚਕ ਹੋਰ ਵੀ ਹੋਣਗੇ ਬਥੇਰੇ। ਅਸੀਂ ਤਾਂ ਇੱਕ ਮਾਲਕ ਦੇ ਨੌਕਰ ਚਾਕਰ ਹਾਂ, ਅਸੀਂ ਤਾਂ ਜੀਵਨ ਦੀ ਜਾਚ ਸਿੱਖ ਰਹੇ ਹਾਂ। ਇਹ ਮਾਲਕ ਬਖਸ਼ ਕਰੇ, ਨਾਮ ਦੀ ਦਾਤ ਬਖਸ਼ੇ, ਲੋਕ ਸੁਖੀ ਤੇ ਪਰਲੋਕ ਸੁਹੇਲੇ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।